ਰਾਤੀ ਬਾਈ ਜੀ ਆਪਾਂ ਮੁਕਤਸਰ ਸਵਾਰੀ ਡ੍ਰੌਪ ਕਰਕੇ ਨਾ ਵਾਪਸੀ ਆ ਰਹੇ ਸੀ ਲੁਧਿਆਣੇ ਨੂੰ। ਮੋਗੇ ਲਾਗੇ ਪਹੁੰਚੇ ਤਾਂ ਬਾਈ ਧੁੰਦ ਬਹੁਤ ਜ਼ਿਆਦਾ ਪਈ ਹੋਈ ਸੀ ਤੇ ਆਪਾਂ ਬਾਈ ਵੀਡੀਓ ਵੀ ਪਾਈ ਸੀ ਜਿਸ 'ਚ ਆਪਾਂ ਓਵਰਟੇਕ ਕਰਕੇ ਗੱਡੀਆਂ ਨੂੰ ਅੱਗੇ ਨਿਕਲ ਜਾਂਦੇ ਆ।
ਕਈ ਸੱਜਣ ਬਾਈ ਉਹਦੇ ਤੇ ਕਹਿਣ ਡਏ ਨੇ ਕਿ ਤੂੰ ਫੁਕਰੀ ਮਾਰਨ ਲੱਗਿਆ ਹੋਇਆ।
ਇਹਦੇ 'ਚ ਬਾਈ ਫੁਕਰੀ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ। ਆਪਾਂ ਵੀਡੀਓ 'ਚ ਵੀ ਇਹੀ ਕਿਹਾ, ਮੈਂ ਕਿਹਾ ਬਾਈ ਇਹ 'ਚ ਬਹਾਦਰੀ ਕੋਈ ਨਹੀਂ ਹੈਗੀ, ਠੀਕ ਹੈ ਕਿ ਨਹੀਂ? ਆਪਣੀ ਗੱਡੀ ਚਲਾਣੀ ਹੈ ਧੁੰਦ ਦੇ ਵਿੱਚ ਤਾਂ ਸੈਪਰੇਟ ਚਲਾਓ। ਧੁੰਦ ਦੇ ਵਿੱਚ ਬਾਈ ਕਿਸੇ ਵੀ ਵੱਡੀ ਗੱਡੀ ਦੇ ਅੱਗੇ ਪਿੱਛੇ ਲਾਈਨ ਦੇ ਵਿੱਚ ਲੱਗ ਕੇ ਕਦੇ ਨਾ ਚੱਲੋ। ਆਪਣੇ ਬੰਦੇ ਬਾਈ ਇਹੀ ਗਲਤੀ ਕਰਦੇ ਆ, ਜਦੋਂ ਲਾਈਨ 'ਚ ਗੱਡੀ ਵੱਜਦੀ ਹੈ ਨਾ ਤੇ ਬਾਈ ਦਸ ਦਸ ਵੀਹ ਵੀਹ ਗੱਡੀਆਂ ਇਕੱਠੀਆਂ ਵੱਜ ਜਾਂਦੀਆਂ ਨੇ, ਨਾ ਗੱਡੀ ਦਾ ਅੱਗਾ ਬਚਦਾ ਨਾ ਪਿੱਛਾ ਬਚਦਾ। ਜੇ ਤੁਸੀਂ ਸੈਪਰੇਟ ਚੱਲ ਰਹੇ ਹੋ, ਜ਼ਿਆਦਾ ਤੋਂ ਜ਼ਿਆਦਾ ਬਈ ਗੱਡੀ ਖੱਤੇ ਚਲੇ ਜਾਊਗੀ ਜਾਂ ਮਾੜੇ ਮੋਟੇ ਡਿਵਾਈਡਰ ਨਾਲ ਟੱਚ ਹੋ ਜਾਊਗੀ, ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਆਪਾਂ ਮੁਕਤਸਰ ਤੋਂ ਬਈ ਸਵਾਰੀ ਡ੍ਰੌਪ ਕਰਕੇ ਆ ਰਹੇ ਸੀਗੇ, ਇੰਨੀ ਧੁੰਦ ਪਈ ਹੋਈ ਹੈ ਨਾ, ਮੋਗੇ ਪਹੁੰਚ ਗਏ ਆ, ਮੈਂ ਕਿਹਾ ਕੱਖ ਨਹੀਂ ਦਿਖ ਰਿਹਾ। ਜੇ ਤੁਸੀਂ ਬਈ ਧੁੰਦ 'ਚ ਗੱਡੀ ਡਰਾਈਵ ਕਰ ਰਹੇ ਹੋ ਨਾ ਤੇ ਇਹ ਗੱਲ ਦਾ ਧਿਆਨ ਰੱਖੋ ਕਿ ਕੋਸ਼ਿਸ਼ ਕਰੋ ਕਿ ਗੱਡੀ ਆਪਣੀ ਸੈਪਰੇਟ ਹੀ ਚਲਾਓ। ਜੇ ਕਿਤੇ ਤੁਹਾਨੂੰ ਔਖਾ ਲੱਗਦਾ ਵਾ ਤਾਂ ਮੇਰਾ ਭਰਾ ਗੱਡੀ ਸਾਈਡ ਤੇ ਲਾ ਲਓ, ਨਹੀਂ ਤੇ ਹਮੇਸ਼ਾ ਇਕੱਲੇ ਡਰਾਈਵ ਕਰੋ। ਕਿਸੇ ਵੀ ਵੱਡੀ ਗੱਡੀ ਦੇ ਪਿੱਛੇ ਜਾਂ ਹੋਰ ਗੱਡੀਆਂ ਦੀ ਲਾਈਨ ਦੇ ਪਿੱਛੇ ਕਦੇ ਵੀ ਗੱਡੀ ਨਾ ਚਲਾਓ, ਕਿਉਂਕਿ ਉਹਦੇ ਵਿੱਚ ਇਹ ਹੁੰਦਾ ਵਾ ਕਿ ਜਦੋਂ ਗੱਡੀ ਵੱਜਦੀ ਹੈ ਫਿਰ ਇਕੱਠੀਆਂ ਹੀ ਕਾਫੀ ਸਾਰੀਆਂ ਵੱਜ ਜਾਂਦੀਆਂ ਨੇ। ਇੱਦਾਂ ਹੀ ਕਿ ਤੁਸੀਂ ਸੈਪਰੇਟ ਇਕੱਲੇ ਚੱਲ ਰਹੇ ਹੋ ਤਾਂ ਜ਼ਿਆਦਾ ਤੋਂ ਜ਼ਿਆਦਾ ਕੀ ਹੋਊਗਾ, ਗੱਡੀ ਖੱਤੇ 'ਚ ਲੈ ਜਾਊਗੀ, ਮਾੜਾ ਮੋਟਾ ਪਾਥ ਨਾਲ ਟੱਚ ਹੋ ਗਈ ਹੈ ਨਾ, ਜ਼ਿਆਦਾ ਨੁਕਸਾਨ ਨਹੀਂ ਤੁਹਾਡਾ ਹੋਏਗਾ।